ਕੜਾਕੇ ਦੀ ਠੰਡ ਵਿੱਚ ਅੱਜ ਪੰਜਾਬ ਅੰਦਰ ਪਟਾਕੇ ਪੈਣ ਵਾਲਾ ਹਿਸਾਬ ਰਿਹਾ। ਇੱਕ ਪਾਸੇ ਸੁਲਤਾਨਪੁਰ ਲੋਧੀ ਵਿਖੇ gurdwara ਅਕਾਲ ਬੁੰਗਾ ਵਾਲੀ ਘਟਨਾ ਲਈ ਸ਼੍ਰੋਮਣੀ ਕਮੇਟੀ ਮਗਰੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਨੇ ਵੀ ਇਸ ਲਈ ਮੁੱਖ ਮੰਤਰੀ bhagwant mann ਨੂੰ ਜ਼ਿੰਮੇਵਾਰ ਠਹਿਰਾ ਦਿੱਤਾ, ਤਾਂ ਦੂਜੇ ਪਾਸੇ ਦੋ ਰੈਲੀਆਂ ਹੋਈਆਂ। ਦੋਵੇਂ ਰੈਲੀਆਂ congress ਨਾਲ ਸੰਬੰਧਿਤ ਅਤੇ ਬੇਬਾਕ ਬੁਲਾਰਿਆਂ ਨੇ ਕੀਤੀਆਂ। ਇਤਫਾਕ ਇਹ ਰਿਹਾ ਕਿ ਜਦੋਂ ਮੋਗਾ ਦੇ ਨਿਹਾਲ ਸਿੰਘ ਵਾਲਾ ਵਿੱਚ ਨਵਜੋਤ ਸਿੰਘ ਸਿੱਧੂ ਰੈਲੀ ਵਿੱਚ ਬੋਲਣ ਲੱਗੇ ਤਾਂ ਐਨ ਉਸੇ ਸਮੇਂ ਦੂਜੇ ਪਾਸੇ ਭੁਲੱਥ ਨੇੜੇ ਰਾਮਗੜ੍ਹ ਵਾਲੀ ਰੈਲੀ ਵਿੱਚ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਬੋਲਣਾ ਸ਼ੁਰੂ ਕੀਤਾ। ਇਹ ਦੋ ਰੈਲੀਆਂ ਸਨ ਅਤੇ ਦੋ ਸਟੇਜਾਂ ਤੋਂ ਦੋ ਬੁਲਾਰੇ ਸਨ, ਪਰ ਨਿਸ਼ਾਨੇ ਉੱਤੇ ਇੱਕੋ ਸ਼ਖਸ ਸੀ। ਦੋਵੇਂ ਕਾਂਗਰਸੀ ਆਗੂਆਂ ਨੇ ਰੱਜ ਕੇ ਮੁੱਖ ਮੰਤਰੀ bhagwant mann ਨੂੰ ਭੰਡਿਆ। ਦੋਹਾਂ ਨੇ ਆਪਣੇ ਤੇਵਰ ਸਾਫ਼ ਕਰ ਦਿੱਤੇ ਅਤੇ ਦੋਹਾਂ ਨੇ ਹੀ congress ਨੂੰ ਬਦਲਣ ਦੀ ਸਲਾਹ ਦਿੱਤੀ। ਭਾਵ ਕਿ ਇਹ ਦੋਵੇਂ ਇਸੇ ਤਰ੍ਹਾਂ ਚੱਲਣਗੇ, congress ਪਾਰਟੀ ਨੂੰ ਹੀ ਬਦਲਣਾ ਹੋਏਗਾ। ਸੁਖਪਾਲ ਖਹਿਰਾ ਨੇ congress ਨੂੰ ਸਿੱਖਾਂ ਦੀ ਗੱਲ ਪ੍ਰਮੁੱਖਤਾ ਨਾਲ ਕਰਨ ਦੀ ਸਲਾਹ ਦਿੱਤੀ, ਜਦਕਿ ਨਵਜੋਤ ਸਿੰਘ ਸਿੱਧੂ ਨੇ congress ਨੂੰ ਇਮਾਨਦਾਰੀ ਨੂੰ ਅੱਗੇ ਲਿਆਉਣ ਲਈ ਆਖਿਆ। ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਆਪਣੇ ਨਿੱਜੀ ਦਰਦ ਫਰੋਲੇ, ਉੱਥੇ ਹੀ ਉਹਨਾਂ ਦੇ ਪੁੱਤਰ ਮਹਿਤਾਬ ਸਿੰਘ ਖਹਿਰਾ ਦੇ ਬੋਲ ਵੀ ਲੋਕਾਂ ਦੀ ਹਮਦਰਦੀ ਹਾਸਲ ਕਰਨ ਵਾਲੇ ਸਨ।
ਉਦੋਂ ਮੈਨੂੰ ਮਹਿਸੂਸ ਹੋਇਆ ਜਦੋਂ ਸਾਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਏ, ਜਿਸ ਅੰਦਾਜ਼ ਵਿੱਚ ਜਾਂ ਜਿਸ ਢੰਗ ਨਾਲ ਲੈ ਕੇ ਗਏ, ਮੈਂ ਮਾਯੂਸ ਹੋਇਆ। ਮੈਂ ਝੂਠ ਨਹੀਂ ਬੋਲਦਾ, ਮੈਂ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਬਲਵਾਨ ਹਾਂ ਜਾਂ ਮੈਨੂੰ ਸਭ ਪਤਾ। ਮੈਂ ਮਾਯੂਸ ਹੋਇਆ, ਮੈਨੂੰ ਦੁੱਖ ਲੱਗਾ। ਮੈਂ ਸੋਚਿਆ ਕਿ ਪਾਪਾ ਦਾ ਗੁਨਾਹ ਕੀ ਹੈ, ਕਿਉਂਕਿ ਮੁਕੱਦਮਾ ਤਾਂ ਮੈਂ ਜਾਣਦਾ, ਮੁਕੱਦਮਾ ਸਰਾਸਰ ਝੂਠਾ, ਮੁਕੱਦਮੇ ਦੇ ਕੋਈ ਪੈਰ ਨਹੀਂ, ਮੁਕੱਦਮਾ ਤਾਂ ਅਸੀਂ ਸੁਪਰੀਮ ਕੋਰਟ ਤੋਂ ਜਾ ਕੇ ਜਿੱਤ ਚੁੱਕੇ ਸੀ। ਪਾਪਾ ਦਾ ਗੁਨਾਹ ਕੀ ਸੀ? ਪਾਪਾ ਦਾ ਗੁਨਾਹ ਇਹ ਹੈ ਕਿ ਉਹ ਉਹ ਬੋਲਦੇ ਨੇ, ਸੱਚ ਬੋਲਦੇ ਨੇ। ਸੱਚ ਬੋਲਣ ਤੋਂ ਹੀ ਡਰੀ, ਸੱਚ ਸੁਣਨ ਤੋਂ ਡਰੀ ਜਾਂਦੀ ਸਰਕਾਰ। ਮੈਂ ਆਪਣਾ ਫਰਜ਼ ਅਦਾ ਕੀਤਾ। ਮੈਨੂੰ ਮੈਨੂੰ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ।
ਸੁਪਰ।
ਮੈਂ ਕੁਝ ਨਹੀਂ ਕੀਤਾ, ਮੈਂ ਜੋ ਵੀ ਕੀਤਾ ਆਪਣੇ ਆਪਣੇ ਗੁਰੂ ਵਾਸਤੇ ਕੀਤਾ, ਆਪਣੇ ਆਈਡਲ ਵਾਸਤੇ ਕੀਤਾ। ਜੇ ਸੌ ਵਾਰ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਮੈਂ ਸੌ ਵਾਰ ਲੜਾਈ ਲੜੂੰਗਾ।
ਐਦਾਂ ਲੜਾਂਗੇ, ਐਦਾਂ।
ਤੁਸੀਂ ਸਾਡੇ ਨਾਲ ਰਹੋ, ਤੁਸੀਂ ਮੈਨੂੰ ਰਾਹ ਦਿਖਾਉਂਦੇ ਰਹੋ, ਮੈਨੂੰ ਆਸ਼ੀਰਵਾਦ ਦਿਓ, ਮੈਨੂੰ ਪਿਆਰ ਦਿਓ। ਜੇ ਮੈਂ ਕੁਝ ਗਲਤ ਕਰਾਂ ਤੇ ਮੈਨੂੰ ਟੋਕਿਓ, ਮੈਨੂੰ ਸਹੀ ਰਾਹ ਪਾਇਓ, ਪਰ ਸਾਡੇ ਸਾਡੇ ਨਾਲ, ਮੇਰੇ ਫਾਦਰ ਦੇ ਨਾਲ ਇਦਾਂ ਖੜ ਕੇ ਰਹੋ, ਫਿਰ ਜ਼ਿੰਦਗੀ ਦੀ ਕੋਈ ਤਾਕਤ ਇਹਨਾਂ ਨੂੰ ਹਟਾ ਨਹੀਂ ਸਕਦੀ।
ਟੋਕੋ।
ਦੂਜੀ ਰੈਲੀ ਦੇ ਭਰਵੇਂ ਇਕੱਠ ਵਿੱਚ navjot sidhu ਦਾ ਭਾਸ਼ਣ ਰਵਾਇਤੀ ਰਿਹਾ, ਪਰ ਮੁੱਖ ਮੰਤਰੀ ਨੂੰ ਰਗੜੇ ਲਾਉਣ ਵਿੱਚ ਉਹਨਾਂ ਨੇ ਕੋਈ ਲਿਹਾਜ਼ ਨਹੀਂ ਕੀਤੀ। navjot sidhu ਦਾ ਭਾਸ਼ਣ sukhpal khaira ਤੋਂ ਪਹਿਲਾਂ ਖਤਮ ਹੋ ਗਿਆ, ਜਦਕਿ sukhpal khaira ਨੇ ਕਾਫੀ ਲੰਬੀ ਸਪੀਚ ਦਿੱਤੀ ਅਤੇ ਕਿਸਾਨੀ ਸਮੇਤ ਕਈ ਮੁੱਦਿਆਂ ਨੂੰ ਛੋਹਿਆ। ਉਹਨਾਂ ਆਪਣੇ ਭਾਸ਼ਣ ਦੇ ਸ਼ੁਰੂ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਵੀ ਜ਼ਿਕਰ ਕੀਤਾ। sukhpal khaira ਨੇ ਕਿਹਾ ਕਿ ਸਿੱਖਾਂ ਅਤੇ ਸਿੱਖੀ ਦੀ ਗੱਲ ਕੀਤੇ ਬਿਨਾਂ ਪੰਜਾਬ ਵਿੱਚ ਕੋਈ ਰਾਜਨੀਤੀ ਨਹੀਂ ਕਰ ਸਕਦਾ। ਉਹਨਾਂ ਦਾ ਭਾਵ ਸੀ ਕਿ congress ਨੂੰ ਥੋੜ੍ਹਾ ਬਦਲਣਾ ਹੋਵੇਗਾ। ਇਸੇ ਤਰ੍ਹਾਂ ਦੀ ਗੱਲ ਨਵਜੋਤ ਸਿੰਘ ਸਿੱਧੂ ਨੇ ਕੀਤੀ। ਖਹਿਰਾ ਨੇ ਗਾਇਕ ਸਿੱਧੂ ਮੂਸੇਵਾਲਾ ਅਤੇ ਅਦਾਕਾਰ ਦੀਪ ਸਿੱਧੂ ਦਾ ਵੀ ਜ਼ਿਕਰ ਕੀਤਾ। ਇਸ ਤੋਂ ਇਲਾਵਾ ਪਹਿਲੀ ਵਾਰ ਸੀ ਜਦੋਂ sukhpal khaira ਦੇ ਮੂੰਹੋਂ ਬੀਬੀ ਜਗੀਰ ਕੌਰ ਦੇ ਹੱਕ ਵਿੱਚ ਸ਼ਬਦ ਨਿਕਲੇ। ਸ਼ਬਦ ਹੀ ਨਹੀਂ, ਉਹਨਾਂ ਬੀਬੀ ਜਗੀਰ ਕੌਰ ਨਾਲ ਬੀਤੇ ਵਿੱਚ ਕੀਤੀ ਜ਼ਿਆਦਤੀ ਲਈ ਮੁਆਫੀ ਮੰਗਦੇ ਹੋਏ ਹਮਾਇਤ ਦੇਣ ਦੀ ਵੀ ਗੱਲ ਕੀਤੀ।
ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਪਰਿਵਾਰ ਨੂੰ ਸਾਡੀ ਕੌਮ ਨਾਲ ਪਿਆਰ ਆ, ਆਹ ਧਰਤੀ ਦੇ ਨਾਲ ਪਿਆਰ ਆ, ਜਿੱਥੇ ਗੁਰੂਆਂ ਦਾ ਤੇ ਛੋਟੇ-ਛੋਟੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਹੋਇਆ ਵਾ। ਉਹਨਾਂ ਬਹਾਦਰਾਂ ਦੇ ਨਾਲ ਰਹਿਣਾ, ਸੁੱਖਾ ਸਿੰਘ, ਮਹਿਤਾਬ ਸਿੰਘ, ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਕਲਮ ਕਰਕੇ ਤੇ ਦੱਸਤਾ ਸੀਗਾ ਕਿ ਦਰਬਾਰ ਸਾਹਿਬ ਦਾ ਅਸੀਂ ਉੱਥੇ ਹੁੰਦਾ ਹੋਇਆ ਤੋਹੀਨ ਨਹੀਂ ਸਹਾਰ ਸਕਦੇ। ਅਸੀਂ ਉਹਨਾਂ ਦੇ ਨਾਲ ਰਹਿਣਾ ਵਾ, ਗਾਂਹ ਵੀ ਰਹਿਣਾ ਵਾ। ਬਸ ਇਹੀ ਕਸੂਰ ਸੀ ਮੇਰੇ ਪਿਤਾ ਜੀ ਦਾ ਕਿ ਉਹ ਸਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਾਥੀ ਸੀਗੇ। ਭਿੰਡਰਾਂ ਵਾਲੇ ਦੇ ਸਾਥੀ ਹੋਣਾ ਕੋਈ ਮਾੜੀ ਗੱਲ ਸੀ ਯਾਰ? ਉਹ ਤਾਂ ਇੱਕ ਯੋਧਾ ਜਿਹੜੇ ਸਦੀਆਂ 'ਚ ਕਦੀ ਕਦੀ ਜੰਮਦਾ ਉਹ ਸੀ, ਬਹਾਦਰ ਆਦਮੀ। ਇੱਕ ਪਾਸੇ ਉਹ ਕੱਲਾ, ਇੱਕ ਪਾਸੇ ਨਿਜ਼ਾਮ। ਆ ਜਿਹੜੇ ਬੰਧੂਆ ਮਜ਼ਦੂਰ ਬਣੇ ਹੋਏ ਨੇ ਬਾਨਵੇਂ, ਇਕਾਨਵੇਂ, ਤਰਾਨਵੇਂ ਜਿਹੜੇ ਤੁਰੇ ਫਿਰਦੇ ਨੇ, ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਜਰੀਵਾਲ ਉੱਤੋਂ ਦਿੱਲੀਓਂ। ਇਹਨਾਂ ਦੇ ਪੱਲੇ ਕੁਛ ਨਹੀਂਗਾ, ਇਹਨਾਂ ਦੇ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ। ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀਓਂ ਲਿਆ ਕੇ, ਇੱਕ ਇੱਕ ਡਿਪਾਰਟਮੈਂਟ, ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ। ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ, ਪਰ ਲਟਕੇ ਹੋਏ ਨੇ, ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜਾਈਏ। ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਏਦਾਂ, ਮਾਫ ਕਰਨਾ, ਹੰਕਾਰ ਨਾ ਸਮਝੋ, ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ। ਇਹ ਆ ਬੀਬੀ ਜਗੀਰ ਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਜੇਲ੍ਹ 'ਚ, ਤਿੰਨ ਲੇਡੀ ਸੀਗੀਆਂ ਉਹਨਾਂ ਨਾਲ, ਮੈਂ ਜੇਲ੍ਹ ਸੀ ਬੰਦ। ਡੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ, ਖੜਿਆਂ ਦੀ ਕੀਤੀ ਸੀ ਉਹਨਾਂ। ਚਲੋ ਬਾਕੀ ਗੱਲਾਂ ਤਾਂ ਜਿਹੜੇ ਕਹੀਆਂ ਉਹਨਾਂ ਨੇ। ਬੀਬੀ ਜਗੀਰ ਕੌਰ ਜੀ ਨੂੰ ਪੁੱਛਿਆ ਕਿ ਆ ਜਿਹੜਾ ਖਹਿਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ? ਉਹਨੇ ਕਿਹਾ ਇਹ ਇਹ ਪਰਚਾ ਖਹਿਰੇ ਤੇ ਗਲਤ ਦਰਜ ਹੋਇਆ ਵਾ। ਕਹਿ ਸਕਦਾ ਕੋਈ? ਦੱਸਿਓ ਜ਼ਰਾ। ਉਹ ਮੈਂ ਤਾਂ ਥੋੜਾ ਬਹੁਤਾ ਉਹਦੇ ਨਾਲ ਧੱਕਾ ਵੀ ਕੀਤਾ ਸੀ ਜ਼ਿੰਦਗੀ 'ਚ।
ਮੈਂ ਤੁਹਾਡੇ ਜ਼ਰੀਏ ਇੱਥੋਂ ਮੈਂ ਕਦੀ ਯਾਰ ਮਾਫੀ ਮੰਗਣ 'ਚ ਸੰਗ ਹੀ ਨਹੀਂ ਰੱਖੀ। ਆ ਟੀਵੀ ਦੇ ਸਾਹਮਣੇ ਕਹਿਣਾ, ਬੀਬੀ ਜਗੀਰ ਕੌਰ ਜੀ, ਮੈਂ ਤੇਰਾ ਵੀ ਭਲਾ ਚਾਹੁੰਦਾ ਵਾਂ, ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤਰੱਕੀ ਕਰ। sgpc ਤੋਂ ਤੈਨੂੰ ਜੇ ਹਟਾਉਂਦੇ ਨੇ, ਜਿਹੜੀ ਤੁਸੀਂ ਗੱਲ ਕਹੀ ਆ sgpc ਜਿਹੜੀ ਆ ਲਿਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ, ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ, ਮੈਂ ਬੈਠਾ ਵਾਂ। ਅਖੀਰਲੀ ਹੁਣ ਗੱਲ ਕਹਿਣ ਲੱਗਾ, ਉਹ ਗੱਲ ਮੈਂ ਆਪਣੀ ਕੌਮ ਦੀ ਕਰਨਾ ਪੈਣਾ। ਕੋਈ ਮੈਂ ਆਪਣੀ ਪਾਰਟੀ ਸਿਰਫ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜੇ ਤੁਸੀਂ ਸਿੱਖਾਂ ਦੀ ਗੱਲ ਨਹੀਂ ਕਰੋਗੇ ਤੇ ਫਿਰ ਪੰਜਾਬ 'ਚ ਤੁਹਾਨੂੰ ਸਿੱਖ ਵੋਟ ਕਿਉਂ ਪਾਉਣਗੇ? ਦੱਸੋ, ਪਾਓਗੇ ਤੁਸੀਂ ਵੋਟ ਜੇ ਕੋਈ ਤੁਹਾਡੀ ਗੱਲ ਨਾ ਕਰੇ ਤਾਂ? ਅਸੀਂ ਨੈਸ਼ਨਲਿਜ਼ਮ ਰੱਖੋ ਆਪਣੇ ਦੇਸ਼ ਦੇ ਵਾਸਤੇ, ਆਪਣੇ ਜਜ਼ਬਾਤ ਰੱਖੋ, ਗੁੱਡ, ਪਰ ਆਪਣੇ ਸੂਬੇ ਦੇ ਵਾਸਤੇ ਵੀ ਤਾਂ ਨੈਸ਼ਨਲਿਜ਼ਮ ਪੈਦਾ ਕਰੋ। ਇਹਦਾ ਰਾਸ਼ਟਰਵਾਦ, ਪੰਜਾਬ ਦਾ ਜਜ਼ਬਾਤੀ ਰਾਸ਼ਟਰਵਾਦ ਅਲੱਗ ਹੋਣਾ ਚਾਹੀਦਾ, ਸਾਡਾ ਇੱਥੇ ਕੇਂਦਰਿਤ ਹੋਣਾ ਚਾਹੀਦਾ। ਤੇ ਜੇ ਕੇਂਦਰਿਤ ਹੁੰਦਾ ਤੇ ਫਿਰ ਸਾਡੇ ਨੌਜਵਾਨਾਂ ਤੇ ਐਨਐਸਏ ਨਾ ਲੱਗਦੀ। ਮੈਂ ਆਪਣੇ ਮੁੱਖ ਮੰਤਰੀ ਔਰ ਅਕਾਲੀ ਦਲ, ਦੇਖੋ ਅਕਾਲੀ ਦਲ ਨੂੰ ਮੈਂ ਹੁਣ ਮੈਂ ਕਿਸੇ ਨੂੰ ਮਾੜਾ ਦਿਲ ਮੇਰਾ ਕਹਿਣ ਨੂੰ ਦਿਲ ਹੀ ਨਹੀਂ ਕਰਦਾ, ਸੁਖਬੀਰ ਨੂੰ ਵੀ ਨਹੀਂ ਮਾੜਾ ਕਹਿਣਾ ਚਾਹੁੰਦਾ ਮੈਂ। ਇਹ ਕਹਿੰਦਾ ਨਾ ਕਿ ਮਾਫੀ ਮੰਗ ਦੋ, ਮੇਰੇ ਨਾਲ ਆ ਜਾਓ, ਸਾਰੇ ਵਾਪਸ ਆ ਜਾਓ। ਉਹ ਬਈ ਅਕਾਲੀ ਦਲ ਜਦ ਤਾਈਂ ਏਜੰਡੇ ਤੇ ਨਹੀਂ ਆਉਂਦਾ, ਅੱਜ ਮੈਂ ਬਿੱਲ ਪਾਸ ਕਰਨ ਦੀ ਗੱਲ ਕਰਦੇ, ਅਕਾਲੀ ਦਲ ਦਾ ਕੰਮ ਸੀਗਾ। jathedar ਕੌਂਕੇ, ਗੁਰਦੇਵ ਸਿੰਘ ਕੌਂਕੇ, ਅਕਾਲ ਤਖਤ ਦਾ jathedar, ਉਹਦੀ ਨੱਬੇ ਦੇ ਦਹਾਕੇ ਵਿੱਚ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਉਹਦੀ ਉਹਨੂੰ ਉਹਨੂੰ ਸ਼ਹੀਦ। ਅਗਰ ਤੁਸੀਂ ਪੰਥ ਹੁੰਦੇ, ਤੁਹਾਡੇ ਜਜ਼ਬਾਤ ਹੁੰਦੇ, ਤੁਸੀਂ ਇਹਨਾਂ ਅਫਸਰਾਂ ਨੂੰ ਸਜ਼ਾ ਲਾਉਂਦੇ। ਤੁਸੀਂ ਸਜ਼ਾ ਤਾਂ ਤੁਸੀਂ ਕੀ ਦੇਣੀ, ਤੁਸੀਂ ਤਾਂ ਸੁਮੇਧ ਸਿੰਘ ਸੈਣੀ ਜਿਹਦੇ ਤੇ ਬਹੁਤ ਇਲਜ਼ਾਮ ਸੀਗੇ, ਤੁਸੀਂ ਉਹਨੂੰ ਡੀਜੀਪੀ ਬਣਾਇਆ ਯਾਰ। ਦੋ ਸਿੱਖਾਂ ਨੂੰ ਗੋਲੀ ਮਾਰ ਕੇ ਮਾਰ ਦਿੱਤੀ ਬਹਿਬਲ ਕਲਾਂ ਦੇ ਵਿੱਚ। ਮੇਰੀ ਹਰ ਉਸ ਵਿਅਕਤੀ ਦੇ ਨਾਲ ਹਮਦਰਦੀ ਆ ਜਿਹਦੇ ਨਾਲ ਧੱਕਾ, ਜ਼ੁਲਮ, ਬੇਇਨਸਾਫੀ ਹੋ ਰਹੀ ਆ। ਬਸ ਇਸ ਰਾਹ ਤੇ ਚੱਲੂੰਗਾ, ਆਵਾਜ਼ ਇਦਾਂ ਹੀ ਰਹੇਗੀ, ਮੁੱਦਿਆਂ ਦੇ ਉੱਤੇ ਕੇਂਦਰਿਤ ਰਹੇਗੀ। ਵੱਡੇ ਇਸ਼ੂਜ਼ ਪੰਜਾਬ ਦੇ ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਵਾ, ਉਹਦੇ ਵਾਸਤੇ ਤਿਆਰੀ ਕਰਕੇ ਆਉਣ ਵਾਲਾ ਜਿੰਨਾ ਵੀ ਮੇਰਾ ਜੀਵਨ ਬਚਿਆ ਹੁਣ ਅਗਲਾ, ਜਿੰਨਾ ਵੀ ਉਹਦੇ ਹੱਥ ਵਿੱਚ ਆ, ਉਹ ਮੈਂ ਪੰਜਾਬ ਨੂੰ ਤੇ ਆਪਣੀ ਕੌਮ ਤੇ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਦਾ ਹੋਇਆ ਫਤਿਹ ਬੁਲਾਉਣਾ।
ਦੋਵੇਂ ਰੈਲੀਆਂ ਵਿੱਚ ਭਰਵੇਂ ਇਕੱਠ ਹੋਏ ਅਤੇ ਇਹਨਾਂ ਰੈਲੀਆਂ ਵਿੱਚ ਦੋਵੇਂ ਆਗੂਆਂ ਦੇ ਨਿਸ਼ਾਨੇ ਉੱਤੇ ਮੁੱਖ ਮੰਤਰੀ bhagwant mann ਰਹਿਣ ਤੋਂ ਇਲਾਵਾ ਕੁਝ ਮੁੱਦਿਆਂ ਦੀ ਵੀ ਸਾਂਝ ਰਹੀ। navjot sidhu ਅਤੇ sukhpal khaira ਨੇ ਪੰਜਾਬ ਵਿੱਚ ਨਿਵੇਸ਼ ਨਾ ਹੋਣ, ਪੰਜਾਬ ਦੀ ਤਰੱਕੀ ਲਈ ਪੰਜਾਬ ਦੇ ਬਾਰਡਰ ਖੋਲ੍ਹਣ ਅਤੇ ਇਹਨਾਂ ਰਾਹੀਂ ਕਾਰੋਬਾਰ ਚਲਾਉਣ, ਮੁਫਤ ਦੀਆਂ ਚੀਜ਼ਾਂ ਦੇਣ ਨਾਲੋਂ ਲੋਕਾਂ ਨੂੰ ਕਾਬਲ ਬਣਾਉਣ ਦੀਆਂ ਸਾਂਝੀਆਂ ਗੱਲਾਂ ਕੀਤੀਆਂ। navjot sidhu ਨੇ ਤਾਂ bhagwant mann ਨੂੰ ਮਾਂ ਦੇ ਦੁੱਧ ਦਾ ਵਾਸਤਾ ਦੇ ਕੇ ਬਹਿਸ ਦਾ ਸਿੱਧਾ ਚੈਲੰਜ ਕਰ ਦਿੱਤਾ। ਉਹਨਾਂ congress ਵਿੱਚ ਰਹਿਣ ਦੀ ਵੀ ਗੱਲ ਸਾਫ਼ ਕਰ ਦਿੱਤੀ ਅਤੇ ਆਖਿਆ ਕਿ ਮਰਨ ਤੱਕ navjot sidhu ਕਾਂਗਰਸੀ ਰਹੇਗਾ।
ਉਹ ਲੋਹਾ ਤਪਦਾ, ਪਿਘਲਦਾ, ਸੁਲਗਦਾ, ਫੇਰ ਜਾ ਕੇ ਦੋ ਧਾਰੀ ਤਲਵਾਰ ਬਣਦਾ। ਸੋਨਾ ਖਾ ਕੇ ਸੁਨਿਆਰ ਦੀ ਮਾਰ ਪਿੱਛੋਂ ਕਿਸੇ ਹੀਰ ਦੇ ਗਲੇ ਦਾ ਹਾਰ ਬਣਦਾ। ਉਹ ਲੱਖ ਔਕੜਾਂ ਅੰਧੀਆਂ ਤੂਫਾਨ ਝੇਲ ਕੇ ਕੋਈ ਸਿੰਘ ਸੂਰਮਾ ਨਿਹਾਲੇ ਵਾਲੀਆ ਸਰਦਾਰ ਬਣਦਾ।
ਸਰਦਾਰ ਮੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ, ਸਰਦਾਰ ਨਵਜੋਤ ਸਿੰਘ ਸਿੱਧੂ, ਸਰਦਾਰ ਧਰਮਪਾਲ ਸਿੰਘ ਨਿਹਾਲ ਸਿੰਘ ਵਾਲਾ। ਹੁਣ ਕੰਕਰ ਪੱਥਰ ਨਹੀਂ ਛਾਣਨੇ, ਹੁਣ ਹੀਰੇ ਤਰਾਸ਼ਣੇ ਹੀਰੇ। ਜਿਹੜੇ ਕਾਂਗਰਸੀ ਜਰਸੀ ਉਹਨਾਂ ਨੂੰ ਘਰੋਂ ਉਠਾ ਕੇ ਲਿਆਉਣਾ। ਓਏ ਹੁਣ ਡੱਬੇ ਨਹੀਂ ਦੇਖਣੇ ਡੱਬੇ, ਹੁਣ ਇੰਜਣ ਲਾਉਣੇ ਆ ਗਏ, ਇੰਜਣ ਠੋਕੋ ਸਾਰੀ। ਸਿੱਧੂ ਕੋਈ ਬੇਪੈਂਦੀ ਦਾ ਲੋਟਾ ਨਹੀਂ। bhagwant mann ਜਿਹੜਾ ਚੁਟਕਲੇ ਸੁਣਾ ਕੇ ਚਲਾ ਜੂ, ਲੋਕਾਂ ਦਾ ਬੇਵਕੂਫ ਬਣਾ ਕੇ ਚਲਾ ਜੂ। ਨਵਜੋਤ ਸਿੰਘ ਸਿੱਧੂ ਗੁਰੂ ਦਾ ਸਿੱਖ ਹੈ, ਜਿੱਥੇ ਜ਼ਬਾਨ ਦੇਤੀ, ਜਿੱਥੇ ਖੜ ਗਿਆ ਰਾਹੁਲ ਗਾਂਧੀ ਨਾਲ, ਉੱਥੋਂ ਫਿਰ ਅੰਗਦ ਦਾ ਪੈਰ ਹੈ, ਹਿਲਦਾ ਨਹੀਂ। ਤੁਸੀਂ ਤੁਸੀਂ ਲੱਖ ਬਦਨਾਮੀਆਂ ਕਰੋ, ਤੁਸੀਂ ਲੱਖ ਅਫਵਾਹਾਂ ਉਡਾਓ, ਉਹ ਸਿੱਧੂ ਕਾਂਗਰਸੀ ਸੀ, ਸਿੱਧੂ ਕਾਂਗਰਸੀ ਹੈ ਤੇ ਸਿੱਧੂ ਕਾਂਗਰਸੀ ਮਰੂਗਾ। ਕਿਉਂ? ਜਿਹੜੇ ਰਾਜ ਦੇ ਵਿੱਚ ਚੋਰਾਂ ਦਾ ਰਾਜ ਹੋਵੇ, ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ ਪੰਜਾਬ 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ, ਠੋਕ ਕੇ ਕਹਿੰਦਾ, ਤੁਸੀਂ ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਦਾਦੀ ਵਾਲਾ। ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ ਦਸ ਹਜ਼ਾਰ ਦੇ ਇਕੱਠ 'ਚ ਕਹਿਣਾ, bhagwant mann ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਉਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ ਕੇ ਜਾ। ਹੈ ਦਮ, ਹੈ ਦਮ? ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਦੇ ਦੇ। ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ? ਉਹ ਕਿਹੜੇ ਲੋਕ ਨੇ ਜਿਹੜੇ ਇੱਕੀ ਇੱਕੀ ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ, ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ ਅੜਤਾਲੀ ਕਰੋੜ ਰੁਪਈਆ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ? ਉਹ ਕਿਹੜੇ ਐਮਐਲਏ ਨੇ ਜਿਹੜੇ ਮਾਫੀਆ ਨੂੰ ਕੌਡੀਆਂ ਦੇ ਭਾਅ ਬਾਨਵੇਂ ਏਕੜ ਜ਼ਮੀਨ ਦੇ ਜਾਂਦੇ ਆ, ਚਾਰ ਚਾਰ ਏਕੜ ਜ਼ਮੀਨ ਦੇ ਜਾਂਦੇ ਆ? ਤੇ ਉਹ ਕਿਹੜਾ ਮੁੱਖ ਮੰਤਰੀ ਹੈ, ਉਹ ਕਿਹੜਾ ਭਗੌੜਾ ਮੁੱਖ ਮੰਤਰੀ ਹੈ ਜਿਹੜਾ ਪਿੱਠ ਦਿਖਾ ਕੇ ਸਿੱਧੂ ਨੂੰ ਭੱਜਿਆ ਤੇ ਤੇਰਾਂ ਕਰੋੜ ਰੁਪਏ ਦੇ ਐਲਵਾਂ ਦੇ ਦਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਨਹੀਂ ਦਿੰਦਾ? ਠੋਕੋ ਤਾੜੀ। ਆਮਾਂ ਕਦਮ ਜੇ ਤੈਂ ਸੱਚ ਦੀ ਗੱਲ ਕੀਤੀ ਹੈ ਤੇ ਦੱਸ ਫਿਰ, ਦੱਸ ਫਿਰ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਸ਼ਰਾਬ ਮੈਂ ਸ਼ਰਾਬ ਦੇ ਹੱਕ ਨਹੀਂ, ਪਰ ਜੇ ਵਿਕਦੀ ਹੈ ਸਰਕਾਰੀ ਖਜ਼ਾਨੇ ਤੋਂ ਆਉਣੀ ਚਾਹੀਦੀ ਹੈ। ਅੱਜ ਨੌਜਵਾਨ ਤੁਹਾਨੂੰ ਚੋਰ ਤੰਤਰ ਕਹਿੰਦੇ ਆ, ਤੁਸੀਂ ਇਸ ਤੰਤਰ ਨੂੰ ਬਦਲਣਾ ਸੀ। ਜੇ ਤੇਰੇ 'ਚ ਦਮ ਹੈ ਤੇ ਬੈਠ ਸਿੱਧੂ ਨਾਲ ਤੇ ਕਰ ਬਹਿਸ, ਤੇ ਜੇ ਪਟਾਕੇ ਨਾ ਪਾਵਾਂ ਤੇ ਜੁੰਮਾ ਨਹੀਂ ਬਦਲਣਾ ਪਊ, ਇਹ ਸਿਸਟਮ ਬਦਲਣਾ ਪਊ, ਤੇ ਸੂਬੇ ਦੇ ਵਿੱਚ ਸਭ ਤੋਂ ਖਤਰਨਾਕ ਬੰਦਾ ਹੋਊਗਾ ਭੁੱਖਾ ਆਦਮੀ। ਪੰਜਾਬੀ ਭੀਖ ਨਹੀਂ ਮੰਗਦਾ, ਪੰਜਾਬੀ ਨਹੀਂ ਭੀਖ ਮੰਗਦਾ, ਪੰਜਾਬੀ ਤਾਂ ਲੋਟਰੀਆਂ ਲਵਾ ਦੂ। ਜਦੋਂ ਉਹਦੇ ਹੱਕ ਖੋਹੋਗੇ, ਜਦੋਂ ਚੋਰ ਤੰਤਰ ਬਣਾ ਦੋਗੇ, ਉਹ ਡਲੇ ਮਾਰ ਕੇ ਘਰਾਂ ਵੜੂ। ਉਹ ਕਹੂ ਸਾਡਾ ਹੱਕ ਇੱਥੇ ਰੱਖ ਠੋਕ ਵਾਲੀ। congress ਆਪਣੀ ਰੈਪੂਟੇਸ਼ਨ ਤੇ ਨਹੀਂ ਰਹਿ ਸਕਦੀ। congress ਨੂੰ ਸਿੱਖ ਲੈਣੀ ਪਊ, congress ਨੂੰ ਇਮਾਨਦਾਰੀ ਅੱਗੇ ਕਰਨੀ ਪਊ, congress ਨੂੰ ਇੱਕ ਨਵਾਂ ਸਿਸਟਮ ਸਿੱਖਣਾ ਪਊ, congress ਨੂੰ ਪ੍ਰੋਗਰਾਮ ਦੇਣਾ ਪਊ। ਜੇ ਅਲਾਇੰਸ ਵੀ ਕਰਨੀ ਹੈ ਤੇ ਕਾਮਨ ਮਿਨੀਮਮ ਪ੍ਰੋਗਰਾਮ ਦੇਣਾ ਪਊ, ਲੋਕਾਂ ਨੂੰ ਦੱਸਣਾ ਪਊ ਕਿ ਲੋਕਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਤਬਦੀਲ ਕਰ ਸਕਦੇ ਹਾਂ। ਗਰੀਬ, ਮਿਡਲ ਕਲਾਸ, ਕਿਸਾਨੀ, ਮੈਂ ਕਿਸਾਨੀ ਦੀ ਗੱਲ ਕਰਦਾ, ਚਾਰ ਸਾਲ ਦਾ ਪ੍ਰੋਗਰਾਮ ਲਈ ਫਿਰਦਾ ਕਿਸਾਨੀ ਦਾ।
ਮੁੱਖ ਮੰਤਰੀ bhagwant mann ਨੂੰ ਸਿਰਫ navjot sidhu ਅਤੇ sukhpal khaira ਨੇ ਸਿਆਸੀ ਤੌਰ ਉੱਤੇ ਨਹੀਂ ਘੇਰਿਆ, ਸਗੋਂ ਧਾਰਮਿਕ ਪੱਖ ਤੋਂ ਵੀ ਮੁੱਖ ਮੰਤਰੀ ਨੂੰ ਘੇਰਾ ਪੈਂਦਾ ਦਿਖਾਈ ਦਿੱਤਾ। ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਤੇਈ ਨਵੰਬਰ ਨੂੰ ਸੁਲਤਾਨਪੁਰ ਲੋਧੀ ਦੇ gurdwara ਅਕਾਲ ਬੁੰਗਾ ਵਿਖੇ ਹੋਏ ਘਟਨਾਕ੍ਰਮ, ਫਾਇਰਿੰਗ ਅਤੇ ਮਰਿਆਦਾ ਭੰਗ ਕਰਨ ਦੇ ਮਾਮਲੇ ਵਿੱਚ ਮੁੱਖ ਮੰਤਰੀ ਨੂੰ ਜ਼ਿੰਮੇਵਾਰ ਠਹਿਰਾਏ ਜਾਣ ਤੋਂ ਬਾਅਦ ਹੁਣ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ bhagwant mann ਨੂੰ ਇਸ ਲਈ ਜ਼ਿੰਮੇਵਾਰ ਠਹਿਰਾਇਆ ਏ। ਸ੍ਰੀ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਕਮੇਟੀ ਦੀ ਸਬ ਕਮੇਟੀ ਵੱਲੋਂ ਦਿੱਤੀ ਪੜਤਾਲੀਆ ਰਿਪੋਰਟ ਉੱਤੇ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਦਿੱਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਤੋਂ ਜਾਰੀ ਬਿਆਨ ਵਿੱਚ jathedar ਗਿਆਨੀ ਰਘਬੀਰ ਸਿੰਘ ਨੇ ਆਖਿਆ ਕਿ ਸਬ ਕਮੇਟੀ ਦੀ ਰਿਪੋਰਟ ਵਿਚਲੇ ਤੱਥ ਅਤੇ ਬਿਆਨ ਸਾਬਤ ਕਰਦੇ ਨੇ ਕਿ ਬਗੈਰ ਕਿਸੇ ਭੜਕਾਹਟ ਅਤੇ ਉਚਿਤ ਹਾਲਾਤਾਂ ਤੋਂ ਪੁਲਿਸ ਵੱਲੋਂ gurdwara ਅਕਾਲ ਬੁੰਗਾ ਛਾਉਣੀ ਨਿਹੰਗ ਸਿੰਘਾਂ ਵਿਖੇ ਵੱਡੀ ਪੱਧਰ ਉੱਤੇ ਗੋਲੀਬਾਰੀ ਕਰਨੀ, ਜੁੱਤੀਆਂ ਸਮੇਤ ਪੁਲਿਸ ਦੁਆਰਾ ਗੁਰਦੁਆਰੇ ਦੇ ਸਮੂਹ ਵਿੱਚ ਦਾਖਲ ਹੋ ਕੇ ਮਰਿਆਦਾ ਨੂੰ ਭੰਗ ਕਰਨਾ ਅਤੇ ਅੱਥਰੂ ਗੈਸ ਦੇ ਗੋਲੇ ਛੱਡ ਕੇ ਗੁਰਦੁਆਰੇ ਦੇ ਅੰਦਰ ਚੱਲ ਰਹੇ ਸ੍ਰੀ ਅਖੰਡ ਪਾਠ ਨੂੰ ਖੰਡਿਤ ਕਰਨਾ ਸਿੱਧੇ ਰੂਪ ਵਿੱਚ gurdwara ਸਾਹਿਬ ਦੀ ਮਰਿਆਦਾ ਅਤੇ ਪਵਿੱਤਰਤਾ ਨੂੰ ਭੰਗ ਕਰਕੇ ਸਿੱਖ ਭਾਵਨਾਵਾਂ ਨੂੰ ਡੂੰਘੀ ਸੱਟ ਮਾਰਨ ਵਾਲੀ ਘਟਨਾ ਸੀ। ਉਹਨਾਂ ਕਿਹਾ ਕਿ ਸਬ ਕਮੇਟੀ ਦੀ ਰਿਪੋਰਟ ਮੁਤਾਬਕ ਮੁੱਖ ਮੰਤਰੀ ਗ੍ਰਹਿ ਮੰਤਰਾਲੇ ਦਾ ਮੁਖੀ ਹੋਣ ਦੇ ਨਾਤੇ gurdwara ਸਾਹਿਬ ਵਿੱਚ ਹੋਈ ਧਾਰਮਿਕ ਅਵਗਿਆ ਦਾ ਸਿੱਧਾ ਦੋਸ਼ੀ ਹੈ। ਸ਼੍ਰੋਮਣੀ ਕਮੇਟੀ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ jathedar ਵੱਲੋਂ ਮੁੱਖ ਮੰਤਰੀ ਨੂੰ ਭਾਵੇਂ ਸੁਲਤਾਨਪੁਰ ਲੋਧੀ ਘਟਨਾ ਲਈ ਦੋਸ਼ੀ ਠਹਿਰਾ ਦਿੱਤਾ ਗਿਆ ਹੈ, ਪਰ ਸਵਾਲ ਇਹ ਹੈ ਕਿ ਹੁਣ ਅੱਗੇ ਕੀ? ਕੀ ਇਸ ਸਬੰਧ ਵਿੱਚ ਕੋਈ ਕਾਰਵਾਈ ਵੀ ਹੋਵੇਗੀ ਜਾਂ ਫਿਰ ਇਹ ਸਿਰਫ ਮੁੱਖ ਮੰਤਰੀ ਦੀ ਸਾਖ ਨੂੰ ਖੋਰਾ ਲਾਉਣ ਅਤੇ ਧਾਰਮਿਕ ਪੱਖ ਤੋਂ ਸੱਟ ਮਾਰਨ ਵਾਲੀ ਕਾਰਵਾਈ ਹੀ ਸਾਬਤ ਹੋਏਗੀ? ਇਸ ਬਾਰੇ ਨਾ ਤਾਂ ਸ਼੍ਰੋਮਣੀ ਕਮੇਟੀ ਨੇ ਕੁਝ ਸਪਸ਼ਟ ਕੀਤਾ ਹੈ, ਨਾ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਕੁਝ ਸਾਫ਼ ਕਰਕੇ ਇਸ ਦਿਸ਼ਾ ਵਿੱਚ ਕੋਈ ਆਦੇਸ਼ ਦਿੱਤੇ ਨੇ।